ਤੁਸੀਂ ਲੰਮਾ ਸਮਾਂ Dharmendra Deol ਦੇ ਨਾਲ ਰਹੇ ਹੋ, ਜਿਸ ਵੇਲੇ ਉਹ ਇੱਥੇ ਪੰਜਾਬ ਰਹਿੰਦੇ ਸੀ। ਕੱਲ ਜਦ ਖਬਰ ਪਤਾ ਲੱਗੀ ਤਾਂ ਮਨ ਨੂੰ ਠੇਸ ਪਹੁੰਚੀ?
ਪਹੁੰਚੀ ਜੀ, ਅੰਨ ਨਹੀਂ ਖਾਧਾ, ਰੋਟੀ ਨਹੀਂ ਖਾਧੀ। ਹਾਂ, ਬਹੁਤ ਜ਼ਿਆਦਾ ਮਸੂਸੀ ਹੋਇਆ ਸਰੀਰ ਨੇ, ਬਹੁਤ ਜ਼ਿਆਦਾ, ਜਿੰਨੇ ਕਹਿ ਦਿਓ ਦੋਸਤੀ ਬਹੁਤ ਵੱਧ ਗਈ ਸੀ ਉਹਦੇ ਨਾਲ।
ਘਰਦਿਆਂ ਨੇ ਨਹੀਂ ਕਿਹਾ ਵੀ ਤੁਸੀਂ ਰੋਟੀ ਕਿਉਂ ਨਹੀਂ ਖਾਂਦੇ ਹੈਗੇ?
ਕਿਹਾ ਮਾਂ ਮੱਲ ਮੇਰਾ ਸਾਥੀ, ਮੇਰਾ ਆੜੀ ਦੀ ਮੌਤ ਦਾ ਪਤਾ ਲੱਗ ਗਿਆ, ਮੈਨੂੰ ਭੁੱਖ ਨਹੀਂ ਹੈਗੀ, ਮੈਂ ਨਹੀਂ ਖਾਣੀ।
ਹੂੰ ਹੂੰ
ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਘਰ ਦਾ ਮੇਰਾ ਸਕਾ ਭਰਾ ਸੀ। ਜਿਵੇਂ ਤੁਸੀਂ ਅਸਲ ਜਿਵੇਂ ਨਾ ਉਹ ਗੱਲਾਂ ਬਾਤਾਂ ਸਾਡੀਆਂ ਉਸ ਲੋਟੋਂ ਦੀਆਂ ਮੇਰੇ ਯਾਦ ਨੇ ਵੀ ਆਪਾਂ ਨੇ ਆਹ ਗੱਲਾਂ ਕਰੀਆਂ ਸੀ, ਆਹ ਗੱਲਾਂ ਕਰੀਆਂ, ਐਂ ਪਿਆਰ ਵੱਧਦਾ ਸੀਗਾ, ਐਂ ਗੱਲਾਂ ਦੁੱਖ ਸੁੱਖ ਦੀਆਂ ਕਰਦੇ ਗਏ, ਉਹ ਯਾਦ ਹੁੰਦੀਆਂ ਨੇ ਹੁਣ।
ਉਹਨਾਂ ਦੇ ਪੁੱਤਰ ਨੇ ਸਨੀ ਦਿਓਲ, ਬੋਬੀ ਦਿਓਲ, ਲੱਗਦਾ ਵੀ ਉਹਨਾਂ 'ਚ ਝਲਕ ਪੈਂਦੀ ਹੈ Dharmendra Deol?
ਝਲਕ ਤਾਂ ਪੈਂਦੀ ਆ, ਉਹਦੀ ਰੀਸ ਨਹੀਂ ਪਰ ਕਰ ਸਕਦੇ।
ਇਹ ਤੁਹਾਡੇ Dharmendra Deol ਹਾਣੀ ਸੀਗੇ?
ਤਾਂ ਨਾ ਹਾਣੀ ਦੇ ਪੁੱਤ ਦੋ ਸਾਲ ਮੇਰੇ ਤੋਂ ਵੱਡੇ ਦੀ।
ਵੀ ਤੁਸੀਂ ਦੋ ਰਾਤਾਂ ਇਕੱਠੀਆਂ ਕੱਟੀਆਂ ਧਰਮਿੰਦਰ ਨਾਲ, ਉਹ ਕਿਵੇਂ ਸਬੱਬ ਬਣਿਆ ਸੀ?
ਟਿਊਬਵੈੱਲ ਤੇ ਮੰਨ ਲਓ ਉਹਨੂੰ ਕਬੇਲਾ ਹੋ ਗਿਆ, ਦਿਨ ਛਿਪ ਗਿਆ, ਤੇ ਸਾਈਕਲ ਤੇ ਦੇਖੋ ਸਾਨੇ ਵਾਲ ਬਾਟ ਬਹੁਤ ਜ਼ਿਆਦੇ ਆ। ਮੈਂ ਉਹਨੂੰ ਧੱਕੇ ਨਾਲ ਰੱਖਿਆ, ਮੈਂ ਕਿਹਾ ਮੇਰੇ ਕੋਲ ਰਹਿ ਪਏ, ਨਹੀਂ ਜਾਣ ਦੇਣਾ ਹੈਗਾ, ਰਹਿ ਪਏ ਜੀ।
ਕਿਹੜੀਆਂ ਗੱਲਾਂ ਕੀਤੀਆਂ ਉਸ ਰਾਤ ਨੂੰ?
ਗੱਲਾਂ ਬਸ ਆਹੀ ਟਿਊਬਵੈੱਲ ਵੀ ਇੰਨੀ ਨੌਕਰੀ ਨਾਲ ਤੁਸੀਂ ਕਿਵੇਂ ਕਰਦੇ ਹੋ ਗੁਜ਼ਾਰਾ, ਵੀ ਖੇਤੀ ਨਹੀਂ ਕਰਦੇ? ਕਹਿੰਦਾ ਨਹੀਂ, ਪਹਿਲਾਂ ਬਜ਼ੁਰਗ ਖੇਤੀ ਕਰਦੇ ਸੀਗੇ। ਕਹਿੰਦਾ ਮੈਂ ਫਿਰ ਪੜ੍ਹ ਲਿਆ, ਪੜ੍ਹ ਕੇ ਮੈਨੂੰ ਆਹ ਨੌਕਰੀ ਮਿਲ ਗਈ।
ਟਿਊਬਵੈੱਲ 'ਤੇ ਜਦ ਉਹਨੇ ਆਉਣਾ, ਵਿੱਚ ਬਜ਼ੁਰਗ ਵੀ ਵਿਹਲੇ ਹੁੰਦੇ ਸੀਗੇ, ਵਿੱਚ ਨਹਾਉਣਾ ਸਾਰੇ ਪਿੰਡ ਨੇ ਇੱਥੇ ਇੱਥੇ ਹੀ ਨਹਾਉਂਦੇ ਤੇ ਟਿਊਬਵੈੱਲ 'ਤੇ।
ਹੂੰ ਹੂੰ
ਪੈਂਹਠ ਰੁਪਏ ਤਨਖਾਹ ਉਹਦੀ, ਹਾਂ ਪੈਂਹਠ ਰੁਪਈਏ, ਹਾਂ ਮਹੀਨੇ ਦੇ।
ਹਾਂ, ਪੈਂਹਠ ਰੁਪਏ, ਉਹ ਤਾਂ ਪੈਂਹਠ ਰੁਪਏ ਵੀ ਬਹੁਤ ਜ਼ਿਆਦਾ ਲੱਗਦੇ।
ਹਾਲਾਤ ਬਹੁਤ ਜ਼ਿਆਦਾ ਲੱਗਦੇ ਤੇ ਪੁੱਤ, ਪੈਂਹਠ ਰੁਪਈਏ ਦੀ ਤਨਖਾਹ ਨੌਕਰੀ ਕਰੀ ਆ ਉਹਨੇ। ਉਹਨੇ ਤਾਂ ਘਰ ਦੇ ਨਾਲ ਵੀ ਪਿਆਰ ਨਹੀਂ ਜਿੰਨਾ ਉਹਦਾ ਹੁਣ ਮੈਨੂੰ ਪਿਆਰ ਦੁੱਖ ਦਿੰਦਾ, ਮਤਲਬ ਠੋਕਰ ਮਨ ਲੱਗਦੀ ਆ ਪੁੱਤ। ਮੈਂ ਤਾਂ ਵੀ ਉਦੋਂ ਅੱਗੋਂ ਚਲੇ ਜਾਂਦਾ ਮੈਂ ਤਾਂ ਚੰਗਾ ਸੀ।
ਇੰਨਾ ਪਿਆਰ ਸੀ ਤੁਹਾਡਾ।
ਇੰਨਾ ਪਿਆਰ ਸੀ ਪੁੱਤ, ਹਾਂ ਇੰਨਾ ਪਿਆਰ ਸੀ। ਹੁਣ ਮੈਂ ਕਹਿੰਦਾ ਆਪਾਂ ਕਹਿ ਦਿੰਦਾ ਉਦੋਂ ਇੰਨਾ ਮੈਂ ਤੈਨੂੰ ਢਿੱਡ ਦਾ ਪਾੜ ਕੇ ਨਹੀਂ ਦਿਖਾ ਸਕਦਾ।
ਕਾੜਨੀ ਦਾ ਦੁੱਧ ਵੀ ਬੜਾ ਪੀਤਾ ਤੁਸੀਂ।
ਹਾਂ ਦੁੱਧ ਮੱਲ ਪੀਤਾ ਜਾ ਕੇ ਕਾਹਨੀ ਚੋਂ ਮਲਿਆਈ ਪਛਣੇ ਲਿਆਉਂਦਾ ਸੀ ਮੈਂ, ਚੱਲ ਪਤਾ ਲੱਗਣਾ ਟੂਬੇ ਤੇ ਲਿਆਉਣਾ। ਮੈਂ ਹੁਣ ਇੱਕ ਵਾਰ ਕਹਿਣਾ ਵੀ ਘਰ ਨੂੰ ਚੱਲ ਘਰ ਪੀਣਾ, ਕਹਿੰਦਾ ਉਰੇ ਹੀ ਲੈ ਆ।
ਥੱਲੇ ਤੋਂ ਕਿੱਥੇ ਤੱਕ ਚਲਿਆ ਗਿਆ, ਸਮਾਨ ਤੱਕ ਚਲਿਆ ਗਿਆ। ਆ ਵੀ ਕਿਹਾ ਉਹਨੇ ਵੀ ਸਮਾਨ ਤੱਕ ਚਲਿਆ ਗਿਆ, ਪਰ ਆ ਕਹਿੰਦਾ ਮੇਰਾ ਸਫੈਦਾ ਕਹਿੰਦਾ ਉੱਥੇ ਦਾ ਉੱਥੇ ਹੀ ਖੜਾ।
ਬਣੇ ਵੇ ਤਾਂ ਬਹੁਤ ਨੇ ਐਕਟਰ, ਪਰ ਨਹੀਂ ਉਹ ਦੁਨੀਆ ਤੋਂ ਵੱਖਰਾ ਸੀ, ਉਹ ਐਕਟਰਾਂ ਚੋਂ ਉਹਦਾ ਜੱਟ ਵੱਖਰਾ ਹੀ ਸੀ ਦੁਨੀਆ ਤੋਂ। ਬਹੁਤ ਕੁਛ ਮੱਲ ਕਹਿੰਦੇ ਰਹੇ ਪਰ ਕਿੱਥੇ ਸੁਣਦਾ ਦਾਤਾ ਉਹਦਾ ਨੌ ਨਿਕਲਿਆ ਲੰਬਰ ਤੇ ਕਾਹਨੂੰ ਸੁਣਦਾ ਦਾਤਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਬਾਲੀਵੁੱਡ ਦੇ ਹੀ ਮੈਨ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜਿਵੇਂ ਹੀ ਇਹ ਖਬਰ ਸਭ ਦੇ ਕੰਨਾਂ ਤੱਕ ਪਹੁੰਚਦੀ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਉਹ ਸ਼ਖਸੀਅਤ ਜਿਸਨੇ ਕਿ ਬਿਲਕੁਲ ਗਰਾਊਂਡ ਜ਼ੀਰੋ ਤੋਂ ਉੱਠ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਨਾਮ ਬਣਾਇਆ, ਪੰਜਾਬ ਦੀ ਧਰਤੀ ਦਾ ਉਹ ਸੂਰਮਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਵਕਤ ਅਸੀਂ Dharmendra Deol ਦੇ ਕੁਝ ਨਜ਼ਦੀਕੀ ਸਾਥੀਆਂ ਦੇ ਨਾਲ ਮੌਜੂਦ ਆ। ਬਾਪੂ ਜੀ ਹੋਰੀ ਮੇਰੇ ਨਾਲ ਬੈਠੇ ਨੇ। ਇਹਨਾਂ ਨੂੰ ਵੀ ਜਦੋਂ ਇਹ ਖਬਰ ਪਤਾ ਲੱਗਦੀ ਹੈ ਤਾਂ ਇੱਕ ਵਾਰੀ ਮਨ ਸਭ ਦਾ ਉਦਾਸ ਹੋ ਜਾਂਦਾ ਹੈ ਕਿ ਆਖਿਰਕਾਰ ਉਹ ਯਾਰ ਜਿਹੜਾ ਕਿ ਜਿਸ ਦੇ ਨਾਲ ਅਸੀਂ ਰਾਤਾਂ ਤੱਕ ਇਕੱਠੀਆਂ ਬਿਤਾਈਆਂ, ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਗੱਲ ਕਰਦੇ ਹਾਂ ਕਿ ਆਖਿਰਕਾਰ ਕਿਵੇਂ ਇਹ ਉਹਨਾਂ ਦੇ ਜੋ ਯਾਦਾਂ ਸੀਗੀਆਂ, ਕਿਵੇਂ ਉਹਨਾਂ ਨੂੰ ਯਾਦ ਕਰਦੇ ਨੇ।
ਬਹੁਤ ਉਦਾਸ ਹੋਇਆ ਮਤਲਬ ਰੋਟੀ ਨਹੀਂ।
ਤਾਂ ਬਾਪੂ ਜੀ, ਸਭ ਤੋਂ ਪਹਿਲਾਂ ਤੁਹਾਨੂੰ ਹੀ ਸਵਾਲ ਆ, ਤੁਸੀਂ ਲੰਮਾ ਸਮਾਂ Dharmendra Deol ਦੇ ਨਾਲ ਰਹੇ ਹੋ ਜਿਸ ਵੇਲੇ ਉਹ ਇੱਥੇ ਪੰਜਾਬ ਰਹਿੰਦੇ ਸੀ।
ਹਾਂਜੀ,
ਕੱਲ ਜਦ ਖਬਰ ਪਤਾ ਲੱਗੀ ਤਾਂ ਮਨ ਨੂੰ ਠੇਸ ਪਹੁੰਚੀ?
ਪਹੁੰਚੀ ਜੀ, ਅੰਨ ਨਹੀਂ ਖਾਧਾ, ਰੋਟੀ ਨਹੀਂ ਖਾਧੀ।
ਹੂੰ
ਹਾਂ, ਬਹੁਤ ਜ਼ਿਆਦਾ ਸੁੱਛੀ ਹੋਇਆ ਸਰੀਰ ਨੇ, ਬਹੁਤ ਜ਼ਿਆਦਾ, ਜਿੰਨੇ ਕਹਿ ਦਿਓ ਦੋਸਤੀ ਬਹੁਤ ਵੱਧ ਗਈ ਸੀ ਉਹਦੇ ਨਾਲ।
ਜੀ।
ਰਾਤਾਂ ਤਾਂ ਮੇਰੇ ਕੋਲ ਦੋ ਗਈ ਟਿੱਪੇ ਆ, ਯਾਨੀ ਮੂੰਹ ਮਿਲਦਾ ਗਿਲਦਾ ਤਾਂ ਰਹਿੰਦੇ ਹੀ ਤੇ ਜਾਂ ਟੂਬਲ ਤੇ ਆਉਂਦੇ ਤੀ ਭੱਜ ਕੇ ਪਤਾ ਲੱਗ ਵੀ ਆ ਗਿਆ, ਜਦੇ ਦੁੱਧ ਲੈ ਕੇ ਆਉਣਾ ਮੈਂ ਉਹਨੂੰ।
ਹੂੰ ਹੂੰ ਜੀ।
ਹਾਂ, ਮਤਲਬ
ਜਦੋਂ ਬਾਪੂ ਜੀ ਇਹ ਪਤਾ ਲੱਗਾ ਵੀ ਉਹ ਹਸਪੀਟਲ 'ਚ ਐਡਮਿਟ ਨੇ, ਛੁੱਟੀ ਮਿਲ ਗਈ, ਉਸ ਤੋਂ ਬਾਅਦ ਹਰ ਕੋਈ ਅਰਦਾਸਾਂ ਕਰਦਾ ਸੀ ਵੀ ਦਿਓਲ ਸਾਹਿਬ ਠੀਕ ਹੋ ਜਾਣ।
ਕਰੀਆਂ ਨੇ ਬਹੁਤ, ਮਤਲਬ ਹਾਂ ਬਹੁਤ ਅਰਦਾਸਾਂ ਨੇ ਵੀ ਸੱਚੇ ਪਾਤਸ਼ਾਹ। ਕਈ ਜਿਵੇਂ ਬੈਠੇ ਸਿਆਣੇ ਬੰਦੇ ਸੀ, ਤਾਸ਼ ਖੇਲ ਕੇ ਉੱਠ ਕੇ ਖੜ ਜਾਂਦੇ ਜਾਂ ਪਤਾ ਲੱਗਦਾ ਸੀ ਵੀ ਸੱਚੇ ਪਾਤਸ਼ਾਹ ਉਹਨੂੰ ਤੰਦਰੁਸਤ ਕਰਦੇ, ਸਾਡਾ ਦੋਸਤ ਹੈ, ਉਹਨੂੰ ਉਵੇਂ ਜਿਵੇਂ ਬਿਲਕੁਲ ਉਹੋ ਜਿਹਾ ਹੀ ਬਣਾ ਦੇ ਦਾਤਾ।
ਹੂੰ
ਉਹਦਾ ਕੀ ਬੁਰਾ ਕਰਤਾ ਉਹਨੇ, ਤਾਂ ਬਹੁਤ ਦਾਨ ਕੀਤਾ, ਅੰਤ ਨਹੀਂ ਕੋਈ ਇੰਨਾ ਦਾਨ ਕੀਤਾ ਪੁੱਤ, ਬੜਾ ਪੈਸਾ ਵੰਡਿਆ ਉਹਨੇ, ਕਦੇ ਪਰਵਾਹ ਮੰਨੀ ਕਦੇ, ਆਪਾਂ ਨੂੰ ਪਤਾ ਹੀ ਆ।
ਬਿਲਕੁਲ ਸਹੀ ਗੱਲ। ਹੂੰ ਹੂੰ
ਬਹੁਤ ਕੁਛ ਮੱਲ ਕਹਿੰਦੇ ਰਹੇ ਪਰ ਕਿੱਥੇ ਸੁਣਦਾ ਦਾਤਾ ਉਹਦਾ ਨੌ ਨਿਕਲਿਆ ਲੰਬਰ ਤੇ ਕਾਹਨੂੰ ਸੁਣਦਾ ਦਾਤਾ ਪੁੱਤ, ਹੈ ਨਾ।
ਇਹ ਤੁਹਾਡੇ Dharmendra Deol ਹਾਣੀ ਸੀਗੇ?
ਹਾਣੀ ਦੇ ਪੁੱਤ ਦੋ ਸਾਲ ਮੇਰੇ ਤੋਂ ਵੱਡੇ ਦੀ, ਮੇਰੀ ਤਿੰਨ ਸਾਲ ਨੱਬੇ ਸਾਲ ਦੀ ਉਮਰ ਹੋ ਗਈ ਮਤਲਬ, ਉਹਦੀ ਇੱਕ ਘੱਟ ਨੱਬੇ 'ਚ ਉਹ ਉਹਦੀ ਮੌਤ ਹੋ ਗਈ, ਦੋ ਸਾਲ ਮੇਰੇ ਤੋਂ ਵੱਡੇ ਦੀ।
ਹੂੰ ਹੂੰ ਜੀ, ਬਿਲਕੁਲ। ਫਿਰ ਜਦ ਕੱਲ ਉਹਨਾਂ ਦੀ ਮੌਤ ਦੀ ਖਬਰ ਪਤਾ ਲੱਗੀ, ਫਿਰ ਘਰ 'ਚ ਚੁੱਲ੍ਹਾ ਵੀ ਨਹੀਂ ਬਾਲਿਆ?
ਹਾਂ, ਮੈਂ ਚੁੱਲ੍ਹਾ ਤਾਂ ਬਾਲਿਆ, ਮੈਂ ਨਹੀਂ ਖਾਧਾ ਕੁਛ।
ਹੂੰ ਹੂੰ
ਹਾਂ, ਹੁਣ ਐ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜੇ ਕੋਈ ਘਰ 'ਚ ਮਰ ਜਾ, ਘਰ ਦੇ ਤਾਂ ਉਹਦਾ ਅਫਸੋਸ ਨਹੀਂ ਮੰਨਦੇ ਹੈਗੇ, ਘਰ ਦੇ ਚੁੱਲ੍ਹਾ ਤਾਂ ਪਹਿਲਾਂ ਪੀਣਗੇ ਕਰਕੇ, ਚਾਹੇ ਬੁੜਾ ਪਿਆ ਹੋਵੇ।
ਸਹੀ ਗੱਲ, ਬਿਲਕੁਲ ਸਹੀ ਹੈ।
ਹਾਂ, ਹੁਣ ਇਹੋ ਜਿਹਾ ਜ਼ਮਾਨਾ ਮਤਲਬ
ਫਿਰ ਬਾਪੂ ਜੀ ਤੁਹਾਨੂੰ ਘਰਦਿਆਂ ਨੇ ਨਹੀਂ ਕਿਹਾ ਵੀ ਤੁਸੀਂ ਰੋਟੀ ਕਿਉਂ ਨਹੀਂ ਖਾਂਦੇ ਹੈਗੇ?
ਕਿਹਾ ਮਾਂ ਮਤਲਬ ਮੇਰਾ ਸਾਥੀ, ਮੇਰਾ ਆੜੀ ਦੀ ਮੌਤ ਦਾ ਪਤਾ ਲੱਗ ਗਿਆ, ਮੈਨੂੰ ਭੁੱਖ ਨਹੀਂ ਹੈਗੀ, ਮੈਂ ਨਹੀਂ ਖਾਣੀ।
ਹੂੰ ਹੂੰ
ਹਾਂ, ਆਹ ਸਾਡੇ ਬਚਨ ਹੋਏ ਨੇ ਮਤਲਬ ਘਰਦਿਆਂ ਨਾਲ।
ਤੁਸੀਂ ਗੱਲ ਕੀਤੀ ਵੀ ਤੁਸੀਂ ਦੋ ਰਾਤਾਂ ਇਕੱਠੀਆਂ ਕੱਟੀਆਂ ਧਰਮਿੰਦਰ ਨਾਲ, ਉਹ ਕਿਵੇਂ ਸਬੱਬ ਬਣਿਆ ਸੀਗਾ?
ਹਾਂ ਹਾਂ, ਟਿਊਬਵੈੱਲ 'ਤੇ ਮੰਨ ਲਓ ਉਹਨੂੰ ਕਬੇਲਾ ਹੋ ਗਿਆ, ਦਿਨ ਛਿਪ ਗਿਆ, ਤੇ ਸਾਈਕਲ 'ਤੇ ਦੇਖੋ ਸਾਹਨੇ ਵਾਲ ਬਾਟ ਬਹੁਤ ਜ਼ਿਆਦੇ ਆ, ਮੈਂ ਉਹਨੂੰ ਧੱਕੇ ਨਾਲ ਰੱਖਿਆ, ਮੈਂ ਕਿਹਾ ਮੇਰੇ ਕੋਲ ਰਹਿ ਪਈ, ਨਹੀਂ ਜਾਣ ਦੇਣਾ ਹੈਗਾ, ਰਹਿ ਪਏ ਜੀ।
ਹੂੰ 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 ਹੂੰ
ਹਾਂ, ਅੰਨ ਪਾਣੀ ਖਾਂਦੇ ਤੇ ਮੇਰੇ ਕੋਲੇ ਦੁੱਧ ਪਾਣੀ ਪੀਂਦੇ ਤੇ ਹੱਸਦੇ ਖੇਡਦੇ, ਰਾਤ ਨੂੰ ਸੌਂਦੇ ਤੇ ਤੜਕੇ ਨੂੰ ਉੱਠਦੇ ਸੀ, ਫੇਰ ਚਾਹ ਪਾਣੀ ਪੀ ਕੇ ਚਲੇ ਜਾਂਦੇ ਤੇ।
ਬਿਲਕੁਲ। ਬਾਪੂ ਜੀ, ਕਈ ਲੋਕ ਇਹ ਕਹਿੰਦੇ ਕਹਿੰਦੇ Dharmendra Deol ਬੋਲਦੇ ਘੱਟ ਸੀ ਪਰ ਉਹਨਾਂ ਦਾ ਗੁੱਸਾ ਬਹੁਤ ਭੈੜਾ ਸੀਗਾ।
ਮੈਂ ਤੁਹਾਨੂੰ ਪਹਿਲਾਂ ਦੱਸ ਹਟਿਆ ਵੀ ਥੋੜ੍ਹਾ ਜਿਹਾ ਜਾਣੀ ਘੱਟ ਬੋਲਦੇ ਸੀਗੇ, ਗੁੱਸਾ ਸਾਨੂੰ ਕੋਈ ਨਹੀਂ ਦਿਖਾਇਆ ਮੰਨ ਲਓ ਨਾ ਕਦੇ ਨਾ, ਐਵੇਂ ਕਹਿ ਦਈਏ ਸਾਨੂੰ ਤਾਂ ਕੋਈ ਗੁੱਸਾ, ਸਾਨੂੰ ਤਾਂ ਪਿਆਰ ਕਰਿਆ ਬਹੁਤ ਜ਼ਿਆਦਾ।
ਹੂੰ। ਹਾਂ। ਹੂੰ।
ਸਾਨੂੰ ਤਾਂ ਉੱਡ ਕੇ ਮਿਲਦੇ ਜੱਫੀ ਪਾ ਕੇ।
ਹੂੰ। ਬਿਲਕੁਲ। ਕਹਿੰਦੇ ਕਾੜਨੀ ਦਾ ਦੁੱਧ ਵੀ ਬੜਾ ਪੀਤਾ ਤੁਸੀਂ ਧਰਮਿੰਦਰ ਨਾਲ।
ਬਹੁਤ ਪੀਤਾ ਜੀ, ਇਕੱਠਾ ਪੀਤਾ ਬਹੁਤ ਅਸੀਂ। ਹਾਂ ਯਾਰ,
ਹਾਂ, ਉਹ ਥੋੜ੍ਹਾ ਜਿਹਾ ਪਰਾ- ਪੁਰਾਣੀ ਯਾਦ ਸਾਂਝੀ ਕਰੋ।
ਹਾਂ ਦੁੱਧ ਮੱਲ ਪੀਤਾ ਜਾ ਕੇ ਕਾਹਨੀ ਚੋਂ ਮਲਿਆਈ ਪਛਣੇ ਲਿਆਉਂਦਾ ਸੀ ਮੈਂ, ਜਦ ਪਤਾ ਲੱਗਣਾ ਟੂਬੇ ਤੇ ਹੀ ਲਿਆਉਣਾ।
ਹੂੰ।
ਮੈਂ ਜਦੋਂ ਹਾਂ ਉਹਨੇ ਵੇਲੇ ਕਹਿਣਾ ਵੀ ਘਰ ਨੂੰ ਚੱਲ ਘਰ ਪੀਣਾ, ਕਹਿੰਦਾ ਉਰੇ ਹੀ ਲੈ ਆ।
ਹੂੰ। ਹੂੰ।
ਫਿਰ ਉੱਥੇ ਲਿਆ ਕੇ ਜਦ ਸ਼ੱਕਰ ਦੀ ਵਿੱਚ ਸ਼ੱਕਰ ਹੀ ਹੁੰਦੀ ਆ ਮੱਲ ਖੰਡ ਖੁੰਡ ਕਿਤੇ, ਉਹ ਮੁੱਠੀ ਪਾਉਣੀ, ਬੜਾ ਸਵਾਦ ਲੱਗਣਾ, ਬੜਾ ਖੁਸ਼ ਹੋ ਕੇ ਪੀਣਾ ਉਹਨੇ।
ਹੂੰ।
ਹਾਂ, ਬੜਾ ਪਿਆਰ ਦੀਆਂ ਗੱਲਾਂ ਕਰਨੀਆਂ ਫਿਰ।
ਕੀ ਪਿਆਰ ਦੀਆਂ ਗੱਲਾਂ ਕਰਦੇ ਹੁੰਦੇ ਸੀ?
ਪਿਆਰ ਬਸ ਆਹੀ ਜਦ ਤੱਕ ਖੇਤੀਬਾੜੀ ਦੀਆਂ ਗੱਲਾਂ ਮੰਨ ਹੁੰਦੀਆਂ ਤੀਆਂ, ਹੁਣ ਕਾਹਦੀਆਂ ਗੱਲਾਂ ਆਪਾਂ, ਜਦ ਤੱਕ ਫਸਲਾਂ ਦੀ ਗੱਲਾਂ ਹੁੰਦੀਆਂ ਤੀਆਂ।
ਹੂੰ।
ਬਾਕੀ ਅਸੀਂ ਤਾਂ ਇਹ ਸ਼ੁਕਰ ਮਾਰੀ ਭਾਈ ਤੇਰੀ ਡਿਊਟੀ ਵਧੀਆ, ਤੈਨੂੰ ਨੌਕਰੀ ਮਿਲ ਗਈ, ਅਸੀਂ ਤਾਂ ਨੱਕੇ ਹੀ ਮੁੱਦਣੇ ਆ।
ਹੂੰ।
ਆਹੀ ਉੱਧਰੋਂ ਦੀ ਦੁੱਖ ਸੁੱਖ ਬਾਤ ਨਾਲ ਘਰ ਦਾ ਬਸ ਗੱਲਾਂ ਬਾਤਾਂ ਕਰ ਲੈਂਦੇ ਸੀ।
ਹੂੰ। ਬਿਲਕੁਲ। ਜਦੋਂ ਉਹ ਇੱਥੋਂ ਦੀ ਬੰਬੇ ਗਏ ਨੇ ਤਾਂ ਤੁਹਾਨੂੰ ਮਿਲ ਕੇ ਗਏ ਸੀ?
ਨਹੀਂ ਮੰਨ ਨਹੀਂ ਮਿਲ ਕੇ ਗਏ, ਮੈਂ ਮੈਂ ਕਹਾ ਨਾ।
ਹੂੰ। ਹੂੰ। ਇਹ ਆਖਰੀ ਵਾਰੀ ਕਦੋਂ Dharmendra Deol ਹੋਣਾ ਨਾਲ ਤੁਹਾਡੀ ਮੁਲਾਕਾਤ ਹੁੰਦੀ ਆ?
ਆਖਰੀ ਵਾਰ ਤਾਂ ਜਦੋਂ ਫਿਰ ਇੱਥੇ ਮੰਨ ਲਓ ਬਦਲੀ ਹੋਈ ਆ ਉਹਦੀ ਟਿਊਬਵੈੱਲ ਤੋਂ, ਜਦ ਆਖਰੀ ਵਾਰ ਸਪੈਸ਼ਲ ਆ ਕੇ ਮਿਲ ਕੇ ਗਿਆ, ਯਾਨੀ ਘਰੇ ਨਹੀਂ ਗਏ।
ਹੂੰ। ਹੂੰ। ਹੂੰ।
ਇੱਥੇ ਹੋਰ ਵੀ ਕਈ ਬੰਦੇ ਪਿੰਡ ਦੇ ਟਿਊਬਵੈੱਲ ਦੇ ਵਿੱਚ ਜਾਣੀ ਜਿਹਦੀ ਜਾਂਦਾ ਉਹ ਮਾੜਾ ਜਿਹਾ ਸੀਗਾ ਸ਼ਾਇਦ ਚੱਲ ਇਕੱਠੇ ਛੱਡ ਕੇ ਮਿਲ ਕੇ ਫਿਰ ਉਹ ਗਏ ਨੇ ਆਖਰੀ ਵਾਰ, ਜਦ ਬਦਲੀ ਹੋ ਗਈ ਇੱਥੋਂ ਟਿਊਬਵੈੱਲ ਤੋਂ ਉਹਦੀ ਇੱਧਰ ਥਾਣੇ ਨਾਲ ਕੰਨੀ ਦੀ ਉਹ।
ਜੀ। ਹੂੰ। ਹੂੰ। ਹੂੰ, ਹੂੰ। ਚੱਲ ਠੀਕ ਹੈ।
ਹਾਂ, ਉਹ ਆਖਰੀ ਵੇਰ ਹੋਇਆ ਕੰਮ।
ਕੀ ਕੀ ਉਹ ਆਖਰੀ ਵਾਰ ਜੇ ਮੁਲਾਕਾਤ ਹੋਈ ਫਿਰ ਤੁਹਾਨੂੰ ਕੀ ਕਿਹਾ ਸੀ ਜਾਂ ਤੁਸੀਂ ਉਹਨਾਂ ਨੂੰ ਕੀ ਕਿਹਾ ਸੀਗਾ?
ਅਸੀਂ ਤਾਂ ਕਿਹਾ ਵੀ ਮਿਲ ਕੇ ਜਾਇਆ ਕਰ ਭਾਈ, ਤੂੰ ਗੇੜਾ ਮਾਰ ਕੇ ਜਾਇਆ ਕਰ।
ਹੂੰ।
ਉਹ ਸਾਨੂੰ ਕਹਿੰਦਾ ਤੁਸੀਂ ਮਾਰਿਆ ਕਰੋ, ਮਾਂ ਮੰਨ ਅਸੀਂ ਤਾਂ ਸਾਈਕਲ ਨਹੀਂ ਜਾਣਦੇ, ਨਾ ਸਾਡੇ ਕੋਲ ਸਾਈਕਲ ਹੈ।
ਹੂੰ।
ਵੀ ਤੂੰ ਸਾਈਕਲ ਹੈ ਤੇਰੇ ਕੋਲ ਤਾਂ ਗੱਡੀ ਆ, ਤੂੰ ਆ ਜਾ ਕਰ, ਸਾਨੂੰ ਮਿਲ ਜਾ ਕਰ।
ਹੂੰ।
ਨਾ ਮੱਲ ਕਦੇ ਉਹਨੇ ਵੀ ਨਹੀਂ ਫਿਰ ਗੇੜਾ ਮਾਰਿਆ, ਮੈਂ ਕਹੀਏ ਝੂਠ ਬੋਲੀਏ ਹੈਂ ਨਾ।
ਹੂੰ।
ਫਿਰ ਗੱਲਬਾਤ ਤਾਂ ਹੀ ਹੋਊ ਨਾ ਦੁਬਾਰਾ ਜੇ ਇਕੱਠੇ ਹੋਵਾਂਗੇ ਆਪਾਂ।
ਫਿਰ ਤਾਂ ਤੁਸੀਂ ਹੁਣ ਆਪਣੇ ਯਾਰ ਨੂੰ ਟੀਵੀ ਦੇ ਉੱਤੇ ਹੀ ਦੇਖਦੇ ਹੁੰਦੇ ਹੋਣੇ।
ਹਾਂ, ਟੀ ਵੀ 'ਤੇ ਤਾਂ ਰੋਜ਼ ਦੇਖਦੇ ਹਾਂ ਉਹਦੀ ਫਿਲਮ, ਖੁਸ਼ ਹੋ ਕੇ ਬਹਿ ਕੇ ਦੇਖਦੇ ਹਾਂ, ਜਿੰਨਾ ਚੱਲਦੀ ਆ ਪੈਂਦੇ ਨਹੀਂ।
ਹੂੰ।
ਹਾਂ ਜੀ ਹਾਂ, ਹੁਣ ਕੱਲ੍ਹ ਵੀ ਚੱਲਦੀ ਤੀ, ਕੱਲ੍ਹ ਵੀ ਦੇਖੀ ਆ।
ਬਿਲਕੁਲ। ਹੂੰ, ਮਨ ਪਰ ਉਦਾਸ ਹੋਇਆ ਹੋਣਾ ਕੱਲ੍ਹ ਦੇਖ ਕੇ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਤਲਬ ਜਿੰਨਾ ਕਹਿ ਦਈਏ ਉਨਾ ਹੀ।
ਹੂੰ। ਕਈ ਵਾਰੀ ਜਦੋਂ ਇੱਕ ਬੰਦਾ ਏਦਾਂ ਦੁਨੀਆਂ ਚੋਂ ਚਲਾ ਜਾਏ ਨਾ, ਬਾਅਦ ਚ ਫਿਰ ਉਹਦੀਆਂ ਯਾਦਾਂ ਹੀ ਆਲੇ ਦੁਆਲੇ ਘੁੰਮੀ ਜਾਂਦੀਆਂ ਵੀ ਅਸੀਂ।
ਹਾਂ, ਘੁੰਮੀ ਜਾਂਦੀਆਂ ਨੇ ਪੁੱਤ। ਹਾਂ ਬਿਲਕੁਲ ਠੀਕ ਆ ਗੱਲ। ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਘਰ ਦਾ ਮੇਰਾ ਸਕਾ ਭਰਾ ਸੀ।
ਹੂੰ।
ਜਿਵੇਂ ਤੁਸੀਂ ਅਸਲ ਜਿਵੇਂ ਨਾ ਉਹ ਗੱਲਾਂ ਬਾਤਾਂ ਸਾਡੀਆਂ ਉਸ ਲੋਟ ਆਉਂਦੀਆਂ, ਮੇਰੇ ਯਾਦ ਉਹਨੇ ਵੀ ਆਪਾਂ ਨੇ ਆਹ ਗੱਲਾਂ ਕਰੀਆਂ ਸੀ, ਆਹ ਗੱਲਾਂ ਕਰੀਆਂ, ਐਂ ਪਿਆਰ ਵੱਧਦਾ ਸੀਗਾ, ਐਂ ਗੱਲਾਂ ਦੁੱਖ ਸੁੱਖ ਦੀਆਂ ਕਰਦੇ ਗਏ, ਉਹ ਯਾਦ ਹੁੰਦੀਆਂ ਨੇ ਹੁਣ।
ਜੀ। ਹੂੰ। ਬਿਲਕੁਲ ਸਹੀ ਗੱਲ ਹੈ।
ਹੁੰਦੀਆਂ ਤਾਂ ਘਰ ਦੇ ਨਾਲ ਵੀ ਪਿਆਰ ਨਹੀਂ ਜਿੰਨਾ ਉਹਦਾ ਹੁਣ ਮੈਨੂੰ ਪਿਆਰ ਦੁੱਖ ਦਿੰਦਾ, ਮਤਲਬ ਠੋਕਰ ਮਨ ਲੱਗਦੀ ਆ ਪੁੱਤ।
ਹੂੰ। ਹੂੰ।
ਮੈਂ ਤਾਂ ਵੀ ਉਦੋਂ ਅੱਗੋਂ ਚਲੇ ਜਾਂਦਾ ਮੈਂ ਤਾਂ ਚੰਗਾ ਸੀ।
ਇੰਨਾ ਪਿਆਰ ਸੀ ਤੁਹਾਡਾ?
ਇੰਨਾ ਪਿਆਰ ਦੀ ਪੁੱਤ, ਹਾਂ ਇੰਨਾ ਪਿਆਰ ਦੀ।
ਹੂੰ।
ਹੁਣ ਮੈਂ ਕਹਿੰਦਾ ਆਪਾਂ ਕਹਿ ਦਿੰਦਾ ਉਦੋਂ ਨਾ ਮੈਂ ਤੈਨੂੰ ਢਿੱਡ ਦਾ ਪਾੜ ਕੇ ਨਹੀਂ ਦਿਖਾ ਸਕਦਾ, ਭਾਵੇਂ ਵੈਸੇ ਹੀ ਕਹਿ ਦਿੰਦੇ ਆ ਨਾ, ਪਰ ਉਹ ਦੀ ਮੰਨ ਗੱਲ ਸਾਡੀ ਹੁਣ ਅਸਲ ਜੇ ਮੈਂ ਕਹੀਏ।
ਹੂੰ। ਬਿਲਕੁਲ।
ਹਾਂ
ਤੁਸੀਂ ਬਾਪੂ ਜੀ ਇਹ ਦੇਖੋ ਵੀ ਅੱਜ ਦੇ ਟਾਈਮ 'ਚ ਯਾਰੀ ਦੋਸਤੀ ਕੁਝ ਕੁ ਸਮਿਆਂ ਦੀ ਰਹਿ ਗਈ, ਪਰ ਤੁਹਾਡਾ ਦੇਖ ਲਓ ਕਿੰਨਾ ਸਮਾਂ ਹੋ ਗਿਆ ਹੋਣਾ ਗੱਲ ਕੀਤੇ ਨਹੀਂ ਹੋਣੀ ਤੁਸੀਂ, ਪਰ ਫਿਰ ਵੀ ਤੁਹਾਡੇ ਦਿਲ 'ਚ ਉਹਨਾਂ ਲਈ ਕਿੰਨਾ ਪਿਆਰ ਹੈ Dharmendra Deol ਲਈ।
ਇਹ ਜੀ ਬਵੰਜਾ ਦੇ ਵਿੱਚ ਟਿਊਬਵੈੱਲ ਲੱਗੇ ਨੇ, ਟਿਊਬਵੈੱਲ ਲੱਗੇ, ਪਹਿਲੀ ਡਿਊਟੀ ਉਹਦੀ ਤੀ ਸਾਡੇ ਟਿਊਬਵੈੱਲ 'ਤੇ।
ਹੂੰ। ਹੂੰ।
ਹਾਂ ਦੇਖ ਲਓ ਬਵੰਜਾ ਦੇ ਸਾਲ ਕਿੰਨੇ, ਬਵੰਜਾ ਹੀ ਲਾ ਲਓ ਤੁਸੀਂ, ਇੰਨਾ ਚਿਰ ਹੋ ਗਿਆ।
ਹੂੰ।
ਹਾਂ
ਬਿਲਕੁਲ।
ਮੇਰੇ ਬਜ਼ੁ- ਬਜ਼ੁਰਗ ਨਾ ਹੁੰਦੇ ਤੇ ਆਪਣੇ ਘਰੇ ਆ ਜਾਂਦੇ ਸੀਗੇ।
ਹੂੰ।
ਇਹ ਤਾਂ ਮੇਰੇ ਤੋਂ ਬਹੁਤ ਛੋਟੇ ਨੇ, ਮੰਨ ਲਓ ਮੇਰੇ ਹੱਥਾਂ 'ਚ ਜੰਮੇ ਨੇ,
ਹਾਂ, ਜਦ ਅਸੀਂ ਛੋਟੇ ਛੋਟੇ ਸੀ ਅਸੀਂ ਤਾਂ ਜਦ ਉਹ ਸਾਈਕਲ ਤੇ ਆਉਂਦੇ, ਸਾਨੂੰ ਸਾਈਕਲ ਜਿਵੇਂ ਉਹ ਮਾਸਟਰ ਗੱਡੀ ਦਾ ਇੰਨਾ ਚਾਅ ਹੁੰਦਾ ਸੀ ਵੀ ਸਾਈਕਲ ਕਿਉਂ ਹੈ ਨਹੀਂ ਸੀ ਆਮ।
ਹਾਂ। ਹੂੰ।
ਨਹਾਉਂਦੇ ਜਦ ਕਿਹੜਾ ਨਹਾਉ, ਸਾਰੇ ਬੱਚਿਆਂ ਨੇ ਨਹਾਉਣਾ ਉੱਥੇ ਹੀ ਆ ਕੇ, ਹੋਰ ਗੱਲਾਂ ਬਾਤਾਂ ਕਰਨੀਆਂ ਬਸ।
ਨਾ। ਹੂੰ।
ਉਹਨਾਂ ਦੀ ਡਿਊਟੀ ਹੁੰਦੀ ਸੀ ਜਦ ਜਦ ਆਪਣਾ ਦੂਜੇ ਕਿਸਾਨ ਨੇ ਪਾਣੀ ਲੈਣਾ, ਉਹਨੇ ਮੀਟਰ ਦੇਖ ਕੇ ਲਿਖਣਾ।
ਜੀ। ਹੂੰ।
ਜੇ ਰਾਤ ਦੀ ਕਿਸੇ ਦੀ ਵਾਰੀ ਹੈ, ਉਹਨੇ ਅਗਲੇ ਨੇ ਬੋਰਡ ਲੱਗਿਆ ਉੱਥੇ,
ਹੂੰ।
ਘੰਟੇ ਨੇ ਕਿੱਡੇ ਹੁੰਦੇ ਮੰਨ ਲਓ।
ਉਹ ਉਹਨੇ ਫਿਰ ਚਾਕ ਨਾਲ ਲਿਖਣਾ।
ਹੂੰ। ਹੂੰ।
ਫਿਰ ਉਹਨਾਂ ਨੇ ਧਰਮਿੰਦਰ ਨੇ ਆ ਕੇ ਫਿਰ ਉਹ ਆਪਦੇ ਰਜਿਸਟਰ 'ਤੇ ਚਾੜਦਾ ਸੀ।
ਹੂੰ। ਮੈਂ ਕਹਿੰਦੇ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਉਂਦੇ ਸੀ।
ਆਹ ਗੱਲਾਂ ਸੀਗੀਆਂ ਜੀ। ਹਾਂ, ਪੂਰੀ ਇਮਾਨਦਾਰੀ ਨਾਲ।
ਹਾਂ, ਇਹ ਤਾਂ ਗੱਲ ਸੁਣੀ ਹੈ।
ਹੂੰ।
ਹਾਂ, ਦੋ ਦੋ ਟਿਊਬਵੈੱਲ ਦਾ ਇਮਾਨਦਾਰੀ ਨਾਲ ਕਰੀ, ਇੱਕ ਮਲਕਪੁਰ, ਇੱਕ ਇਹ, ਦੋਨੋਂ ਦੋਨਾਂ ਦੇ।
ਹੂੰ। ਹੂੰ, ਬਿਲਕੁਲ ਸਹੀ।
ਹਾਂ,
ਹਾਂ, ਤੁਸੀਂ ਦੱਸ ਰਹੇ ਸੀ ਵੀ ਤੁਹਾਡੇ ਮਾਸੀ ਦੇ ਘਰ ਦੇ ਵਿੱਚ ਵੀ ਕੋਈ ਗੱਲ ਹੋਈ ਸੀਗੀ Dharmendra Deol ਨੂੰ ਲੈ ਕੇ, ਉਹ ਥੋੜੀ ਜਿਹੀ ਗੱਲ ਸਾਂਝੀ ਕਰੋ ਵੀ ਕੀ ਗੱਲ ਸੀਗੀ।
ਉਹ ਤਾਂ ਐਂ ਤੀ ਭਾਈ ਪੱਦੀ ਮੇਰੀ ਮਾਸੀ ਆ, ਬਚਿੱਤਰ ਦੀ ਸਾਹਨੇਵਾਲ ਦੇ ਕੋਲ ਨਾਲ ਹੀ ਆ।
ਹੂੰ। ਹੂੰ।
ਇੱਕ ਮੇਰਾ ਮਾਸੀ ਦਾ ਮੁੰਡਾ ਕਮਿੱਕਰ ਸੀਗਾ, ਇੱਕ ਸਵਰਨਾ ਸੀਗਾ ਕਮਿੱਕਰ, ਤਾਂ ਇੱਥੇ ਸਾਹਨੇਵਾਲ ਵੀ ਬਹੁਤ ਰਿਹਾ।
ਜੀ। ਹੂੰ। ਹੂੰ।
ਉਹ ਫਿਰ ਇਹਨਾਂ ਦੀ ਬਚਿੱਤਰ ਨਾਲ ਪੂਰੀ ਦੋਸਤੀ ਤੀ।
ਹੂੰ।
ਫਿਰ ਇੱਥੇ ਬਚਿੱਤਰ ਦੇ ਨਾਲ ਸਾ ਉਹਦੇ ਨਾਲ ਆ ਜਾਣਾ ਘਰ ਵੀ, ਜਦ ਤੱਕ ਘਰ ਵੀ ਛੋਟੇ ਛੋਟੇ ਹੀ ਹੁੰਦੇ ਤੇ, ਹੁਣ ਤਾਂ ਚੱਲ ਵੱਡੇ ਨੇ।
ਹੂੰ। ਹੂੰ, ਬਿਲਕੁਲ ਸਹੀ ਗੱਲ।
ਫਿਰ ਉਹ ਇੱਥੇ ਟਿਊਬਵੈੱਲ 'ਤੇ ਮੋਟਰ ਮਾਲਕਪੁਰ ਵਾਲੇ ਦੇ ਮੋਟਰ ਛੱਡ ਗਈ ਤੀ।
ਹੂੰ।
ਰੁਕਨਾਰ ਬਚਿੱਤਰ ਸਾਡਾ ਸਾਈਕਲ ਲੈ ਕੇ ਤਿੰਨੇ ਇਹ ਸਾਈਕਲ 'ਤੇ ਰਾਤ ਨੂੰ ਇੱਧਰੋਂ ਆ ਭੁਰਥਲੇ ਦੇ ਏਰੀਏ 'ਚੋਂ ਮੋਟਰ ਖੋਲ, ਉੱਧਰ ਲੱਗੇ ਹੋਏ ਨੇ ਟਿਊਬਵੈੱਲ, ਉਹ ਖੋਲ ਕੇ ਇਹ ਖੋਲ ਕੇ ਲੈ ਕੇ ਗਏ ਸਾਈਕਲ 'ਤੇ, ਗੋਲ ਜੀ ਹੈ ਮੋਟਰ।
ਹੂੰ। ਹੂੰ।
ਫਿਰ ਉਹ ਸਾਈਕਲ 'ਤੇ ਲੈ ਕੇ ਫਿਰ ਰਾਤੋਂ ਰਾਤ ਫਿਰ ਕੱਸ ਕੇ ਫਿਰ ਇਹ ਟੂ ਮਲਕਪੁਰ ਵਾਲਾ ਟਿਊਬਵੈੱਲ ਚੱਲਦਾ ਕਰਤਾ ਤੀ ਜੀ ਉਹਨਾਂ ਨੇ।
ਉਹ ਟਾਈਮ ਦੇ ਵਿੱਚ ਰਾਤੋਂ ਰਾਤ ਦੇਖ ਲਓ ਟਿਊਬਵੈੱਲ ਚੱਲਦਾ।
ਹਾਂ ਜੀ, ਹਾਂ ਹਾਂ, ਕਿਉਂ ਉਹ ਫੋਰਮੈਨ ਨਾਲ ਦੀ ਰੁਕਣਾ ਮਲੇਰਕੋਟਲੇ ਵਾਲਾ।
ਹੂੰ। ਹੂੰ, ਬਿਲਕੁਲ।
ਹਾਂ
ਦੇਖੋ ਕੰਮ ਵੀ ਪੂਰੀ ਇਮਾਨਦਾਰੀ ਨਾਲ ਕਰਦੇ ਹੁੰਦੇ ਸੀ।
ਹਾਂ, ਫਿਰ ਨਹੀਂ, ਫਿਰ ਜਦ ਪੈਸਾ ਵੀ ਭਾਈ ਇੱਕਣ ਬਣਦਾ ਨਹੀਂ ਸੀਗਾ, ਫਿਰ ਉਹ ਰਾਤ ਨਹੀਂ, ਫਿਰ ਉਹ ਜੋ ਉਹਨੂੰ ਪੈਸੇ ਭਰਨੇ ਪੈਂਦੇ ਆਪਦੀ ਮਜਬੂਰੀ ਨੂੰ, ਫਿਰ ਤਿੰਨ ਚਾਰੇ ਜਾਣੇ ਗਏ ਖੋਲ ਕੇ।
ਹੂੰ। ਜੀ, ਬਿਲਕੁਲ ਸਹੀ ਗੱਲ ਆ।
ਹਾਂ ਹਾਂ
ਹੂੰ।
ਪੈਂਹਠ ਰੁਪਈਏ ਤਨਖਾਹ ਦੀ ਪੁੱਤ ਜਦ, ਪੈਂਹਠ ਰੁਪਈਏ ਤਨਖਾਹ ਉਹਦੀ।
ਹਾਂ। ਹਾਂ, ਪੈਂਹਠ ਰੁਪਏ।
ਹਾਂ ਪੈਂਹਠ ਰੁਪਈਏ, ਹਾਂ
ਉਹ ਤਾਂ ਪੈਂਹਠ ਰੁਪਏ ਵੀ ਬਹੁਤ ਜ਼ਿਆਦਾ ਲੱਗਦੇ ਨੇ।
ਇਹ ਵੀ ਜਦ ਬਹੁਤ
ਹਾਲਤ ਬਹੁਤ ਜ਼ਿਆਦੇ ਲੱਗਦੇ ਤੇ ਪੁੱਤ, ਪੈਂਹਠ ਰੁਪਈਏ ਦੀ ਤਨਖਾਹ ਨੌਕਰੀ ਕਰੀ ਆ ਉਹਨਾਂ ਨੇ।
ਹੂੰ। ਫਿਰ ਤਾਂ ਤੁਸੀਂ ਆਪਣੇ ਪਰਿਵਾਰ ਨੂੰ ਵੀ ਕਹਿੰਦੇ ਹੋਣੇ ਹੋ ਵੀ ਮੇਰਾ ਤਾਂ Dharmendra Deol ਯਾਰ ਸੀਗਾ, ਅਸੀਂ ਇਕੱਠੇ।
ਹਾਂ ਕਹਿੰਦੇ ਤੇ ਮੱਲ ਹਾਂ ਪਰਿਵਾਰ ਦਾ ਜਿਹੜਾ ਹੁਣ ਮੇਰੇ ਘਰ ਵਾਲੀ ਸੁਰਗਵਾਸ ਹੋ ਗਈ, ਪੰਜ ਸਾਲ ਹੋ ਗਏ, ਪਰ ਉਹ ਵੀ ਮਤਲਬ ਜਦ ਅਸੀਂ ਕਦੇ ਕਦੇ ਯਾਦ ਗੱਲਾਂ ਉਹਦੀਆਂ ਆ ਜਾਂਦੀਆਂ, ਜਦ ਮੈਂ ਉਹਦੇ ਕੋਲੋਂ ਦੁੱਧ ਲਿਜਾਂਦਾ ਹੁੰਦਾ ਸੀ, ਮਾਲਕ ਗੱਲਾਂ ਅਸੀਂ ਬਹੁਤ ਕਰ ਲੈਂਦੇ ਤੇ ਉਹਦੀਆਂ ਦੋਏ ਜੀ।
ਫਿਰ ਪਰਿਵਾਰ ਕੀ ਕਹਿੰਦਾ ਹੁੰਦਾ? ਹੂੰ। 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 ਹਾਂ।
ਹਾਂ ਕਿਵੇਂ ਨਾ ਹੋਵੇ, ਪਰ ਹੁਣ ਜਦ ਜਿਹੜੀਆਂ ਬੁੜੀਆਂ ਪਿਛਲੇ ਜ਼ਮਾਨੇ ਦੀਆਂ ਉਹ ਕੁਛ ਤੇ ਉਹ ਕਰਦੀਆਂ ਵੀ ਸੀਗੀਆਂ, ਅੱਜ ਕੱਲ੍ਹ ਦੀਆਂ ਤਾਂ ਨਹੀਂ, ਹੁਣ ਪਤਾ ਹੀ ਆਪਾਂ ਨੂੰ।
ਨਹੀਂ ਕਰਦੇ, ਬਿਲਕੁਲ।
ਟਿਊਬਵੈੱਲ 'ਤੇ ਜਦੋਂ ਉਹਨੇ ਆਉਣਾ, ਵਿੱਚ ਬਜ਼ੁਰਗ ਵੀ ਵਿਹਲੇ ਹੁੰਦੇ ਸੀਗੇ, ਵਿੱਚ ਨਹਾਉਣਾ ਸਾਰੇ ਪਿੰਡ ਨੇ ਇੱਥੇ ਇੱਥੇ ਹੀ ਨਹਾਉਂਦੇ ਤੇ ਟਿਊਬਵੈੱਲ 'ਤੇ ਵਿੱਚ ਪੂਰਾ ਐਨ
ਹੂੰ। ਹੂੰ। ਹੂੰ, ਬਿਲਕੁਲ ਸਹੀ ਗੱਲ। ਹੂੰ।
ਬੜਾ ਵਧੀਆ ਜ਼ਮਾਨਾ ਸੀ।
ਨਹਾਉਣਾ ਉਹਨਾਂ ਨੇ।
ਹੁਣ ਤਾਂ ਜਮਾਂ ਹੀ ਪਿੰਡਾਂ 'ਚ ਵੀ ਨਾ ਕਹੇ ਸੰਨਾਟਾ ਜਿਹਾ ਹੀ ਛਾਇਆ ਰਹਿੰਦਾ, ਕਹਿੰਦਾ ਲੋਕ ਘਰਾਂ 'ਚ ਹੀ ਵੜੇ ਰਹਿੰਦੇ ਨੇ।
ਹਾਂ, ਬੜੇ ਰਹਿੰਦੇ ਨੇ ਪੁੱਤ, ਵਾਕਈ ਘਰਾਂ 'ਚ ਬੜੇ ਰਹਿੰਦੇ ਤੇ ਉਹ ਖਤਮ ਹੋ ਗਏ।
ਹੂੰ।
ਹੁਣ ਕਮਰੇ ਹੋ ਗਏ ਅੱਡੋ ਅੱਡੀ, ਪਰਿਵਾਰਾਂ ਦੀ ਤੇ ਉਹ ਨਹੀਂ ਰਹੇ।
ਪਿਓ ਨੇ, ਸਹੀ ਗੱਲ ਹੈ ਜੀ।
ਹੁਣ ਆਪਣੇ ਜਿੰਨੇ ਆਪਣੇ ਜੋੜੇ ਨੇ ਘਰਾਂ ਦੇ ਵਿੱਚ, ਉਨੇ ਹੀ ਕਮਰੇ ਨੇ।
ਹੂੰ। ਹੂੰ।
ਸਮਝ ਗਏ ਜੀ ਗੱਲ?
ਸਹੀ ਤਾਂ ਹੀ।
ਪਿਆਰ ਤਾਂ ਹੀ ਘਟੇ ਨੇ, ਜਾਂ ਇਕੱਠਾ ਪਰਿਵਾਰ ਹੋਣਾ ਹੀ ਨਹੀਂ, ਦੋ ਘੜੀਆਂ ਗੱਲਬਾਤ ਨਹੀਂ ਕਰਨੀ, ਪਿਆਰ ਕਿੱਥੋਂ ਵਧੇ? ਹੈਂ ਜੀ।
ਬਿਲਕੁਲ ਸਹੀ, ਸਹੀ ਗੱਲ।
ਹਾਂ, ਹੁਣ ਤਾਂ ਇਹ ਜ਼ਮਾਨਾ ਆ ਗਿਆ ਜਦ ਇੱਕ ਥਾਵੇਂ ਆਹ ਮੇਜ਼ ਪਿਆ ਹੁਣ ਆਹ ਲੈ ਲਓ, ਸਾਰਾ ਟੱਬਰ ਆਇਆ ਜਾਲੇ ਜਾਣੇ ਬਹਿ ਕੇ, ਜਿਵੇਂ ਹੁਣ ਕੁਰਸੀਆਂ ਤੋਂ ਜਾਂ ਮੰਜੇ ਕਰ ਲੈਂਦੇ ਤੇ ਹੁਣ ਤਾਂ ਕੁਰਸੀਆਂ ਚੱਲ ਪਈਆਂ।
ਹੂੰ। ਹੂੰ।
ਉਹਦੇ ਲਵੇ ਨੂੰ ਤਾਂ ਜਿਹੜੀ ਘਰ ਦੇ ਵਿੱਚ ਸਿਆਣੀ ਬੁੜੀ ਹੁੰਦੀ, ਉਹਨੇ ਸਾਰਿਆਂ ਨੂੰ ਇਕੱਠੇ ਬਿਠਾ ਕੇ ਰੋਟੀ ਖਵਾਉਣੀ, ਉਹਨੇ ਬਾਅਦ 'ਚ ਮਗਰੋਂ ਖਾਣੀ, ਪਹਿਲਾਂ ਖਵਾ ਕੇ।
ਹੂੰ। ਹੂੰ। ਸਹੀ ਗੱਲ।
ਜਦ ਇਤਨੇ ਪਿਆਰ ਤੇ ਪੁੱਤ ਜਦ ਤਾਂ ਇਹੋ ਜਿਹਾ ਸਿਸਟਮ ਚੱਲਦਾ ਸੀਗਾ।
ਹੂੰ। ਬਿਲਕੁਲ। ਬਾਪੂ ਜੀ, ਹੁਣ ਤਾਂ ਜੇ ਕੋਈ ਇਕੱਠਾ ਬਹਿ ਵੀ ਜਾਵੇ ਨਾ, ਹਰ ਕੋਈ ਆਪਣੇ ਫੋਨਾਂ 'ਚ ਹੀ ਲੱਗੇ ਰਹਿੰਦੇ ਆ, ਕੋਈ ਧਿਆਨ ਹੀ ਨਹੀਂ ਹੁੰਦਾ ਹੈਗਾ।
ਹਾਂ, ਨਹੀਂ ਹੈਗਾ ਜੀ ਧਿਆਨ, ਬਿਲਕੁਲ ਨਹੀਂ ਹੈ।
ਗੱਲ ਹੀ ਨਹੀਂ ਸੁਣਦੇ ਕਿਸੇ ਦੀ, ਜਮੇ ਨਹੀਂ ਸੁਣਦੇ, ਚਾਹੇ ਹਾਕਾਂ ਮਾਰੀ ਚੱਲੋ ਤੁਸੀਂ ਤਾਂ ਨਹੀਂ ਸੁਣਦੇ।
ਹੂੰ। ਕੋਈ ਨਹੀਂ ਸੁਣਦੇ ਸੀ। ਹੂੰ, ਬਿਲਕੁਲ ਸਹੀ। ਜਵਾਕ ਤਾਂ ਇਹ ਕਹਿੰਦੇ ਕਹਿੰਦੇ ਤੁ ਤੁਹਾਨੂੰ ਕੀ ਪਤਾ ਜ਼ਮਾਨੇ ਦਾ, ਤਾਂ ਸਾਨੂੰ ਪਤਾ।
ਸਾਨੂੰ ਪਤਾ ਹੈ, ਹਾਂ, ਜਵਾਕ ਇਹੀ ਕਹਿੰਦੇ ਆ।
ਹੂੰ।
ਹੁਣ ਜੀ ਤਾਂ ਪੁੱਤ ਐਂ ਕਰਦਾ ਸੀ ਜਦ ਹਸਪਤਾਲ 'ਚ ਸੀ ਉਹ, ਵੀ ਕਿਵੇਂ ਉੱਡ ਕੇ ਮੈਂ ਮਿਲਣਾ ਉਹਨੂੰ, ਦੇਖ ਲਓ ਹਨਾ, ਕਿਵੇਂ ਉੱਡ ਕੇ ਮਿਲਣਾ, ਕਿਵੇਂ ਜਾਵਾਂ, ਵੀ ਮੈਂ ਉਹੀ ਗੱਲਾਂ ਸੀ ਫਿਰ ਰੱਜ ਕੇ ਕਰ ਲਈਏ ਹੈ ਨਾ।
ਹੂੰ। ਹਾਂ। ਹੂੰ, ਬਿਲਕੁਲ ਸਹੀ ਗੱਲ।
ਇਹ ਬੇਵਾਦਾ ਗੱਲ, ਮਤਲਬ ਕਿਵੇਂ ਜਾਇਆ ਜਾਵੇ ਹੈ ਨਾ।
ਬਾਪੂ ਜੀ, ਇੱਕ ਗੱਲ Dharmendra Deol ਦੀ ਇਹ ਵੀ ਹੈ, ਬੇਸ਼ੱਕ ਉਹ ਇੱਥੋਂ ਉੱਠ ਕੇ ਬੰਬੇ ਚਲੇ ਗਏ, ਪਰ ਉਹਨਾਂ ਦੇ ਦਿਲ ਚੋਂ ਪੰਜਾਬ ਨਹੀਂ ਕੋਈ ਕੱਢ ਸਕਿਆ।
ਨਹੀਂ ਗਿਆ ਨਹੀਂ ਹੈਗਾ ਉਹਦੇ ਮਨ 'ਚੋਂ, ਠੀਕ ਹੈ।
ਹੂੰ। ਉਹ ਅੱਜ ਵੀ ਕਹਿੰਦੇ ਉੱਥੇ ਖੇਤੀ ਕਰਦੇ ਸੀ, ਮੱਝਾਂ ਰੱਖੀਆਂ ਸੀ, ਘਰ ਦੇ ਵਿੱਚ ਕਹਿੰਦੇ ਲੱਸੀ ਤਾਂ ਉਹਨਾਂ ਦੇ ਚੌਵੀ ਘੰਟੇ ਚੱਲਦੀ ਹੋ ਰਹਿੰਦੀ ਸੀ।
ਹੂੰ, ਵਾਕਈ। ਹਾਂ, ਬਿਲਕੁਲ ਜਲਦੀ ਦੀ ਵੀਰ, ਐਵੇਂ ਅਸੀਂ ਦੇਖਦੇ ਰਹਿੰਦੇ ਟੀਵੀਆਂ ਤੇ ਉਹਦੀਆਂ ਫਿਲਮਾਂ ਦੇ ਵਿੱਚ ਗੱਲਾਂ ਸੁਣਦੇ ਰਹਿੰਦੇ ਸੀਗੇ ਤੇ ਠੀਕ ਹੈ ਗੱਲ ਤੁਹਾਡੀ ਇਹ ਬਿਲਕੁਲ।
ਹੂੰ।
ਉਹਨੇ ਪੰਜਾਬ ਦਾ ਤੇ ਉਹ ਨਹੀਂ ਛੱਡਿਆ, ਹਾਂ, ਪੰਜਾਬ ਦੀ ਮੁਹੱਬਤ ਨਹੀਂ ਛੱਡੀ ਉਹਨੇ।
ਹੂੰ। ਬਿਲਕੁਲ।
ਹਾਂ, ਇਹੋ ਜਿਹਾ ਬੰਦਾ ਤਾਂ ਬਣਨਾ ਹੀ ਔਖਾ ਵੀਰ।
ਹੂੰ। ਬਿਲਕੁਲ ਸਹੀ ਗੱਲ।
ਬਣੇ ਵੇ ਤਾਂ ਬਹੁਤ ਨੇ ਐਕਟਰ, ਪਰ ਨਹੀਂ ਉਹ ਦੁਨੀਆ ਤੋਂ ਵੱਖਰਾ ਸੀ ਉਹ ਐਕਟਰਾਂ ਚੋਂ।
ਹਾਂ। ਹੂੰ।
ਹੁਣ ਬਾਹਲੀਆਂ ਗੱਲਾਂ ਆਪਾਂ ਉਹਦੀ ਕਿੰਨੀਆਂ ਕੁ ਸਿਫਤਾਂ ਕਰ ਲਈਏ, ਮੁੱਕ ਨਹੀਂ ਸਕਦੀਆਂ ਇੰਨੀਆਂ ਉਹ ਤੇ ਸਿਫਤਾਂ ਦੀਆਂ।
ਬਿਲਕੁਲ ਸਹੀ।
ਹਾਂ, ਇਮਾਨਦਾਰੀ ਨਾਲ ਕੰਮ ਕਰਿਆ ਉਹਨੇ, ਕੋਈ ਕਿਸੇ ਤੋਂ ਘੰਟਾ ਵੱਧ ਘੱਟ ਕਰਨ ਦਾ ਪੈਸਾ ਨਹੀਂ ਲਿਆ।
ਸਹੀ ਗੱਲ। ਹੂੰ।
ਬਈ ਆ ਜਿਵੇਂ ਹੁਣ ਵਾਢੀਆਂ ਚੱਲਦੀਆਂ ਨੇ, ਕੋਈ ਕੰਮ ਨਹੀਂ ਕਰਿਆ ਉਹਨੇ ਇਹੋ ਜਿਹਾ, ਇਮਾਨਦਾਰੀ ਨਾਲ ਨੌਕਰੀ ਕਰੀ ਆ ਮਾਂ ਦੇ ਪੁੱਤ ਨੇ ਉਹਨੇ।
ਹੂੰ। ਹੂੰ। ਹੂੰ, ਬਿਲਕੁਲ।
ਹਾਂ।
ਬਾਪੂ ਜੀ, ਜਦੋਂ ਉਹ ਆਪਣੇ ਸਕੂਲ ਦੇ ਜਾਂਦੇ ਨੇ, ਪ੍ਰਾਇਮਰੀ ਸਕੂਲ ਦੇ ਵਿੱਚ ਸਫੇਦੇ ਨੂੰ ਲੈ ਕੇ ਵੀ ਕੋਈ ਗੱਲ ਕਹਿੰਦੇ ਆ, ਉਹ ਤੁਸੀਂ ਦੱਸਦੇ ਸੀ, ਉਹ ਦੱਸੋ ਮਾੜੀ ਜਿਹੀ।
ਚਾਰ ਪੰਜ ਪੰਜ ਛੇ ਸਾਲ ਹੋ ਗਏ ਭਾਈ ਜਦ ਇੰਟਰਵਿਊ ਹੋਈ ਤੀ, ਕਿਉਂ ਮੈਂ ਦੇਖ ਲਓ ਮੇਰੀ ਬੇਟੀ ਆ ਉੱਥੇ ਸਾਹਨੇ ਵਾਲ, ਉਹ ਜਦ ਚੱਲੀ ਇੰਟਰਵਿਊ, ਮੈਂ ਜਦ ਟੀ ਵੀ ਲੱਗਿਆ ਹੋਇਆ ਸੀਗਾ, ਉਹ ਸਕੂਲ ਦੇ ਪ੍ਰਾਇਮਰੀ ਦੇ ਵਿੱਚ ਇੱਧਰ ਸਾਈਡ 'ਤੇ ਆ ਕਿ ਨਾ ਉਰਲੇ ਸਾਈਡ 'ਤੇ, ਉਹ ਸਾਈਡ 'ਤੇ ਜਦ ਗਏ ਰੁਕਣਾ ਵੀ ਨਾਲੇ ਤੀ ਮਲੇਰਕੋਟਲੇ ਵਾਲਾ, ਉਹ ਕਹਿੰਦਾ ਵੀ ਮੈਂ ਘੁੰਮ ਕੇ ਜਿਵੇਂ ਆਪਾਂ ਗੇੜਾ ਮਾਰ ਲਈਏ, ਉਹ ਕਹਿੰਦਾ ਵੀ ਆ ਮੈਂ ਕਹਿੰਦਾ ਕਿੱਥੇ ਤੋਂ ਛੋ ਥੱਲੇ ਤੋਂ ਕਿੱਥੇ ਤੱਕ ਚਲਿਆ ਗਿਆ, ਸਮਾਨ ਤੱਕ ਚਲਿਆ ਗਿਆ।
ਹੂੰ। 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 ਹਾਂ। ਹੂੰ।
ਆ ਵੀ ਕਿਹਾ ਉਹਨੇ ਵੀ ਸਮਾਨ ਤੱਕ ਚਲਿਆ ਗਿਆ, ਪਰ ਆ ਕਹਿੰਦਾ ਮੇਰਾ ਸਫੈਦਾ ਕਹਿੰਦਾ ਉੱਥੇ ਦਾ ਉੱਥੇ ਹੀ ਖੜਾ।
ਜੀ। ਹੂੰ। ਬਿਲਕੁਲ ਸਹੀ ਗੱਲ ਹੈ।
ਹਾਂ, ਕਿਆ ਆਪਾਂ ਨੇ ਸੁਣਿਆ ਕਿ ਨਾ ਟੀ ਵੀ ਦੇ ਵਿੱਚ ਇੰਟਰਵਿਊ ਦਿਨ ਚੱਲਦੀ ਤੀ, ਆ ਕਹਿੰਦਾ ਸਫੈਦਾ ਉੱਥੇ ਦੀ ਉੱਥੇ ਖੜਾ।
ਹੂੰ। ਹੂੰ।
ਫਿਰ ਉਹ ਨਿੰਮ ਵਾਲਾ ਮੋੜ ਤੋਂ ਜਾ ਕੇ ਲੰਬੜਦਾਰਾਂ ਦੇ ਟੀ ਵੀ 'ਚ ਬਰਫੀ ਵਾਲਾ ਵੀ ਦਿਖਾਇਆ ਉਹਨਾਂ ਨੇ ਸਾਰਾ, ਇਹਨਾਂ ਦਾ ਘਰ ਵੀ ਦਿਖਾਇਆ।
ਹੂੰ।
ਇੱਕ ਮਾਤਾ ਜਮਾਂ ਹੀ ਬਜ਼ੁਰਗ ਤੀ ਰਾਤ ਟੀ ਵੀ 'ਚ, ਉਹ ਕਹਿੰਦੀ ਉਹ ਫਿਰ ਮੀਡੀਆ ਵਾਲੇ ਪੁੱਛਦੇ ਨੇ ਵੀ ਤੁਸੀਂ, ਕਹਿੰਦੀ ਅਸੀਂ ਤਾਂ ਇਕੱਠੇ ਇੰਨੇ ਖੇਲਦੇ ਹਾਂ, ਬਚਪਨ ਤੋਂ ਹੀ ਖੇਲਦੇ ਰਹੇ ਹਾਂ।
ਹੂੰ। ਹੂੰ।
ਵਿਚਾਰੀ ਉਹ ਬਹੁਤ ਬਿਰਧ ਹੋਈ ਹੋਈ ਸੀਗੀ।
ਹੂੰ। ਬਿਲਕੁਲ ਸਹੀ ਗੱਲ।
ਹਾਂ, ਇੱਕਣ ਸੀਗਾ।
ਹੂੰ, ਬਿਲਕੁਲ। ਤਾਂ ਬਾਪੂ ਜੀ, ਜਦੋਂ ਤੁਸੀਂ ਟੀਵੀ ਤੇ ਦੇ ਸੁਣੀ ਖਬਰ ਵੀ ਧਰਮਿੰਦਰ ਇਸ ਦੁਨੀਆ 'ਚ ਨਹੀਂ ਰਿਹਾ, ਮਨ ਤਾਂ ਬਹੁਤ ਜ਼ਿਆਦਾ ਉਦਾਸ ਹੋ ਗਿਆ ਨਾ।
ਬਹੁਤ ਉਦਾਸ ਹੋਇਆ ਪੁੱਤ, ਬਹੁਤ ਉਦਾਸ ਹੋਇਆ ਉਹਨਾਂ ਤੋਂ। ਮੈਂ ਕਹਿੰਦਾ ਵੀ ਛਕੇ ਭਾਈ ਆ ਮਾਂ ਜਿਵੇਂ ਆਪਣੇ ਛਕੇ ਭਰਾ ਚੱਲ ਗਏ, ਬਾਂਹ ਟੁੱਟ ਗਈ, ਉਹ ਕਣ ਦੁੱਖ ਲੱਗਿਆ।
ਹੂੰ।
ਮੰਨ ਲਓ ਦੁੱਖ ਕਿਵੇਂ ਨਾ ਲੱਗੇ, ਜਿਹੜੀਆਂ ਉਹਦੇ ਸਿਫਤਾਂ ਦੀਆਂ, ਜਿਵੇਂ ਆਪਾਂ ਕਹਿ ਦਈਏ ਨਾ, ਉਹਦੇ ਵਿੱਚ ਸਿਫਤਾਂ ਦੀਆਂ ਪੁੱਤ, ਉਹਨਾਂ ਦੀਆਂ ਸਿਫਤਾਂ ਤਾਂ ਮੁੱਕ ਹੀ ਨਹੀਂ ਸਕਦੀਆਂ।
ਹੂੰ। ਹੂੰ।
ਕਿਉਂ ਜਦ ਹੁਣ ਇੰਨੇ ਚਿਰ ਸਾਂਝੇ ਇਕੱਠੇ ਹੁੰਦੇ ਰਹੇ, ਪਤਾ ਗੱਲਾਂ ਬਾਤਾਂ ਤੋਂ ਲੱਗਦਾ ਕਿੱਥੋਂ ਯਾਦ ਨਹੀਂ ਵਾਲੀਆਂ ਤਾਂ ਪੁੱਤ।
ਹੂੰ। ਹੂੰ।
ਹਾਂ ਬਾਲਾ
ਜਦੋਂ ਕਦੀ ਪੰਜਾਬ ਉਹਨਾਂ ਨੇ ਗੇੜਾ ਮਾਰਿਆ, ਉਦੋਂ ਵੀ ਨਹੀਂ ਤੁਹਾਡੀ ਕਦੀ ਮੁਲਾਕਾਤ?
ਨਾ ਮਲ ਫੇਰ ਨਹੀਂ ਮੁੜ ਕੇ ਮਿਲੇ ਨਹੀਂ ਹੈਗੇ। ਮੈਂ ਕਹਾਂ ਵੀ ਕਦੇ ਖਬਰ ਕਿਹੋ ਜਿਹੇ ਕੰਮਾਂ ਚੱਲ ਰੁਕਦੇ ਹੋਣਗੇ, ਕਿੰਨੇ ਕੁ ਦੋਸਤ ਬਣੇ ਹੋਣਗੇ ਉਹਦੇ, ਫਿਰ ਉਹਨੂੰ ਲਈ ਫਿਰਦੇ ਹੋਣਗੇ ਪੰਜਾਬ 'ਚ, ਹੈ ਨਾ।
ਹੂੰ। ਹੂੰ।
ਉਹਨੇ ਦੇ ਸਾਥੀ ਵੱਧ ਜਾਂਦੇ ਨੇ।
ਹੂੰ ਹਾਂ,
ਬਿਲਕੁਲ ਸਹੀ ਗੱਲ ਹੈ। ਮਨ ਦੇ ਵਿੱਚ ਇੱਛਾ ਤਾਂ ਹੋਣੀ ਸੀਗੀ ਤੁਹਾਡੇ, ਹੈ ਨਾ, ਵੀ ਮੈਂ ਮਿਲਾਂ ਇੱਕ ਵਾਰੀ, ਹੈ ਨਾ?
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਮੰਨ ਲਓ, ਹਾਂ ਬਹੁਤ ਜ਼ਿਆਦੇ ਇੱਛਾ ਵੀ ਕਿਵੇਂ ਮਿਲੀਏ ਬਈ, ਅਧੂਰੀ ਰਹਿ ਗਈ ਪੁੱਤ, ਹੁਣ ਕੀ ਕਰੀਏ ਫਿਰ, ਹੁਣ ਬੇਵਾਦਾ ਕੰਮ ਨੇੜੇ ਤੇੜੇ ਹੁੰਦਾ, ਨੱਠ ਕੇ ਮਿਲ ਵੀ ਆਉਂਦੇ।
ਹੂੰ, ਉਹ ਇੱਛਾ ਪਰ ਬਾਪੂ ਜੀ ਅਧੂਰੀ ਰਹਿ ਗਈ ਹੁਣ। ਹੂੰ। ਹੂੰ। ਹੁਣ ਜਿਵੇਂ ਉਹਨਾਂ ਦੇ ਪੁੱਤਰ ਨੇ ਸਨੀ ਦਿਓਲ, ਬੋਬੀ ਦਿਓਲ, ਲੱਗਦਾ ਵੀ ਉਹਨਾਂ 'ਚ ਝਲਕ ਪੈਂਦੀ ਹੈ Dharmendra Deol ਦੀ?
ਝਲਕ ਤਾਂ ਪੈਂਦੀ ਆ, ਉਹਦੀ ਰੀਸ ਨਹੀਂ ਪਰ ਕਰ ਸਕਦੇ ਹੁਣ, ਚਾਹੇ ਤੁਹਾਨੂੰ ਗੁੱਸਾ ਲੱਗੇ ਇਸ ਗੱਲ ਦਾ, ਚਾਹੇ ਕੁਛ ਲੱਗੇ, ਨਾ ਜੀ ਨਾ, ਬਿਲਕੁਲ ਨਹੀਂ।
ਹੂੰ। ਹੂੰ। ਬਿਲਕੁਲ
ਉਹਦਾ ਜੱਟ ਵੱਖਰਾ ਹੀ ਦੀ ਦੁਨੀਆ ਤੋਂ।
ਹੂੰ। ਬਾਪੂ ਜੀ, ਕਈ ਲੋਕ ਇਹ ਵੀ ਕਹੀ ਜਾਂਦੇ ਉਹਨੇ ਦੂਜਾ ਵਿਆਹ ਕਰਾਇਆ, ਧਰਮ ਬਦਲਿਆ, ਬਹੁਤ ਲੋਕਾਂ ਨੇ ਉਸ ਨੂੰ ਇਹ ਗੱਲ ਨੂੰ ਲੈ ਕੇ ਵੀ ਬੜਾ ਉਛਾਲਿਆ ਸੀਗਾ।
ਲੋਕਾਂ ਦਾ ਕਿਤੇ ਮੂੰਹ ਫੜਨਾ ਪੁੱਤ, ਬਹੁਤ ਕੁਛ ਕਹਿੰਦੇ ਨੇ ਲੋਕ।
ਹੂੰ।
ਨਹੀਂ ਦੁਨੀ ਬਹੁਤ ਵਿਆਹ ਦੋ ਵਾਰ ਕਰਾਉਂਦੇ ਨੇ, ਕਿ ਇਹ ਕੋਈ ਬੜਾ ਕੰਮ ਤਾਂ ਨਹੀਂ, ਕੋਈ ਨਵਾਂ ਕੰਮ ਥੋੜ੍ਹਾ ਇਹ।
ਹੂੰ।
ਨਹੀਂ, ਇਹ ਤਾਂ ਬਹੁਤ ਮਨ ਮਿਲੇ ਦੀ ਗੱਲ ਆ, ਠੀਕ ਹੈ, ਹੋ ਗਿਆ, ਕਰਾ ਲਿਆ ਤਾਂ ਕੀ ਹੋ ਗਿਆ।
ਸਹੀ ਗੱਲ। ਹੂੰ। ਹੂੰ। ਜਦੋਂ ਤੁਹਾਡੀ ਦੋਸਤੀ ਸੀਗੀ ਇਹ Dharmendra Deol ਦੇ ਨਾਲ ਮਿਲਦੇ ਸੀ, ਉਦੋਂ ਉਹਨਾਂ ਦਾ ਵਿਆਹ ਹੋਇਆ ਹੋਇਆ ਸੀਗਾ ਜਾਂ ਨਹੀਂ?
ਨਹੀਂ ਮੰਨ ਯਾਦ ਨਹੀਂ ਤੀ ਉਹਦਾ ਵਿਆਹ ਹੋਇਆ।
ਹੂੰ।
ਹਾਂ ਨਾ, ਨਹੀਂ ਪੁੱਤ ਨਹੀਂ, ਵਿਆਹ 'ਚ ਨਹੀਂ ਗਏ, ਐਵੇਂ ਕਹੀਏ ਇੱਥੇ ਮੇਲੇ ਹੁੰਦੇ ਰਹੇ ਨੇ ਬਸ, ਗਏ ਕਿਤੇ ਨਹੀਂ ਉਹਦੇ ਨਾਲ।
ਤੁਸੀਂ ਗਏ ਸੀ ਵਿਆਹ ਤੇ ਉਹਨਾਂ ਦੇ ਫਿਰ? ਹੂੰ। ਹੂੰ।
ਹਾਂ, ਟੂਬੇ ਤੇ ਮੇਲੇ ਹੁੰਦੇ ਰਹੇ ਨੇ। ਇਹ ਆ ਜਿਹੜੀਆਂ ਮਤਲਬ ਉਹ ਦੋ ਰਾਤਾਂ ਮੇਰੇ ਕੋਲ ਪੈ ਕੇ ਗੱਲਾਂ ਕਰ ਲਈਆਂ ਸੀ ਰਾਤ ਨੂੰ, ਸਾਰੀ ਰਾਤ ਪੈਂਦੇ ਨੇ ਗੱਲਾਂ ਹੀ ਕਰੀਆਂ ਗੱਲਾਂ, ਬਸ ਆਹੀ ਟਿਊਬਵੈੱਲ ਵੀ ਇੰਨੀ ਨੌਕਰੀ ਨਾਲ ਤੁਸੀਂ ਕਿਵੇਂ ਕਰਦੇ ਹੋ ਗੁਜ਼ਾਰਾ, ਵੀ ਖੇਤੀ ਨਹੀਂ ਕਰਦੇ?
ਕਿਹੜੀਆਂ ਗੱਲਾਂ ਕੀਤੀਆਂ ਉਸ ਰਾਤ ਨੂੰ? ਹੂੰ।
ਕਹਿੰਦਾ ਨਹੀਂ, ਪਹਿਲਾਂ ਬਜ਼ੁਰਗ ਖੇਤੀ ਕਰਦੇ ਸੀਗੇ।
ਹੂੰ।
ਕਹਿੰਦਾ ਮੈਂ ਫਿਰ ਪੜ੍ਹ ਲਿਆ, ਪੜ੍ਹ ਕੇ ਮੈਨੂੰ ਆਹ ਨੌਕਰੀ ਮਿਲ ਗਈ ਬਸ।
ਹੂੰ।
ਵੀ ਮੈਨੂੰ ਕਹਿੰਦਾ ਹੁੰਦਾ ਵੀ ਤੂੰ ਵੀ ਪੜ੍ਹਦਾ।
ਹੂੰ।
ਮੈਂ ਮੈਂ ਲਾਇਆ ਸੀਗਾ ਤੀ, ਮੈਂ ਸਾਡੇ ਦੋ ਹਲ ਦੀ ਖੇਤੀ ਦੀ, ਬੰਦਿਆਂ ਦੀ ਘਾਟ ਤੀ, ਮੈਨੂੰ ਤਾਂ ਹਲ ਨੂੰ ਇਹ ਲਾਤਾ ਤੇਰ੍ਹਵੇਂ ਸਾਲ 'ਚ ਤਾਂ ਮਨ ਛਾਂ ਹਲ ਨੂੰ ਲਾਤਾ ਦੀ ਪੁੱਤ।
ਹੂੰ। ਹੂੰ।
ਹਾਂ, ਮੈਨੂੰ ਭਾਈ ਸਾਡੇ ਬਜ਼ੁਰਗਾਂ ਨੇ ਲਾਇਆ ਹੀ ਨਹੀਂ ਪੜ੍ਹਨ, ਨੌਕਰੀ ਕਿੱਥੋਂ ਮਿਲੇ ਫਿਰ, ਅਨਪੜ੍ਹਾਂ ਨੂੰ ਕਿੱਥੇ ਨੌਕਰੀਆਂ ਮਿਲਣ ਨਾ।
ਹੂੰ।
ਹਾਂ, ਬਸ ਇਹੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਤੇ ਪੁੱਤ।
ਹੂੰ। ਹੂੰ। ਤਾਂ ਬਿਲਕੁਲ ਇਹ ਬਜ਼ੁਰਗ ਨੇ ਜਿਨ੍ਹਾਂ ਦੇ ਨਾਲ Dharmendra Deol ਨੇ ਕਾੜਨੀ ਦਾ ਦੁੱਧ ਵੀ ਪੀਤਾ, ਦੋ ਰਾਤਾਂ ਵੀ ਬਤੀਤ ਕੀਤੀਆਂ, ਪਰ ਅੱਜ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ Dharmendra Deol ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਹਿੰਦੇ ਸਾਡਾ ਮਨ ਬਹੁਤ ਉਦਾਸ ਹੋਇਆ, ਅਸੀਂ ਤਾਂ ਰੋਟੀ ਵੀ ਨਹੀਂ ਖਾਧੀ, ਕਿਉਂਕਿ Dharmendra Deol ਨੇ ਅਸਲ ਦੇ ਵਿੱਚ ਜ਼ਿੰਦਗੀ 'ਚ ਕੀ ਖੱਟਿਆ, ਇਹ ਬਜ਼ੁਰਗਾਂ ਦੀ ਜ਼ੁਬਾਨੀ ਤੁਸੀਂ ਸੁਣੋ ਕਿ ਲੰਮਾ ਸਮਾਂ ਅਰਸਾ ਬੀਤ ਗਿਆ ਸੀ ਮਿਲੇ ਬਿਨਾਂ, ਪਰ ਅੱਜ ਵੀ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਇਹਨਾਂ ਦੇ ਦਿਲਾਂ ਦੇ ਵਿੱਚ ਤਾਜ਼ੀਆਂ ਨੇ। ਧੰਨਵਾਦ।